Kitab Kafila ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਪੜ੍ਹ ਰਹੇ ਹਾਂ ਡੇਲ ਕਾਰਨੇਗੀ ਦੀ ਕਿਤਾਬ ਲੋਕ ਵਿਹਾਰ, ਪ੍ਰਭਾਵਸ਼ਾਲੀ ਵਿਅਕਤੀਤਵ ਦੀ ਕਲਾ। ਇਹ ਕਿਤਾਬ How to Win Friends and Influence People ਦਾ ਪੰਜਾਬੀ ਅਨੁਵਾਦ ਹੈ। ਅੱਜ ਆਪਾਂ ਪੜ੍ਹਾਂਗੇ ਇਸ ਦਾ ਭਾਗ ਚੌਥਾ, ਬਿਨਾਂ ਠੇਸ ਪਹੁੰਚਾਏ ਲੋਕਾਂ ਨੂੰ ਕਿਵੇਂ ਬਦਲਿਆ ਜਾਵੇ। ਇਸ ਅਧੀਨ ਪਹਿਲਾ ਅਧਿਆਇ ਹੈ, ਜੇਕਰ ਗਲਤੀਆਂ ਲੱਭਣੀਆਂ ਹੀ ਹਨ ਤਾਂ ਇਸ ਤਰ੍ਹਾਂ ਲੱਭੋ। ਕੈਲਵਿਨ ਕੂਲਿਜ ਦੇ ਰਾਸ਼ਟਰਪਤੀ ਪਦ ਦੌਰਾਨ ਮੇਰਾ ਇੱਕ ਮਿੱਤਰ ਵਾਈਟ ਹਾਊਸ ਵਿੱਚ ਮਹਿਮਾਨ ਬਣ ਕੇ ਗਿਆ। ਜਦੋਂ ਉਹ ਰਾਸ਼ਟਰਪਤੀ ਦੇ ਪ੍ਰਾਈਵੇਟ ਦਫ਼ਤਰ ਵਿੱਚ ਪ੍ਰਵੇਸ਼ ਕਰਨ ਵਾਲਾ ਸੀ, ਉਦੋਂ ਉਸਨੇ ਸੁਣਿਆ ਕਿ ਕੂਲਿਜ ਆਪਣੀ ਸਕੱਤਰ ਦੀ ਇਸ ਤਰ੍ਹਾਂ ਪ੍ਰਸ਼ੰਸਾ ਕਰ ਰਹੇ ਸਨ, ਅੱਜ ਤੁਸੀਂ ਬਹੁਤ ਸੁੰਦਰ ਡਰੈਸ ਪਹਿਨੀ ਹੋਈ ਹੈ ਅਤੇ ਤੁਸੀਂ ਇਸੇ ਲਈ ਬਹੁਤ ਖੂਬਸੂਰਤ ਵੀ ਲੱਗ ਰਹੀ ਹੋ। ਬਹੁਤ ਨਾਪ-ਤੋਲ ਕੇ ਬੋਲਣ ਵਾਲੇ ਰਾਸ਼ਟਰਪਤੀ ਨੇ ਅੱਜ ਤੋਂ ਪਹਿਲਾਂ ਆਪਣੀ ਕਿਸੇ ਵੀ ਸਕੱਤਰ ਦੀ ਇੰਨੀ ਪ੍ਰਸ਼ੰਸਾ ਨਹੀਂ ਕੀਤੀ ਸੀ। ਇਹ ਤਾਰੀਫ਼ ਸੁਣ ਕੇ ਉਹ ਸਕੱਤਰ ਇੱਕਦਮ ਸ਼ਰਮਾ ਗਈ, ਕਿਉਂਕਿ ਉਸ ਲਈ ਇਹ ਬਿਲਕੁਲ ਅਸਧਾਰਨ ਅਤੇ ਅਚਨਚੇਤ ਜਿਹੀ ਗੱਲ ਸੀ। ਫਿਰ ਕੂਲਿਜ ਕਹਿਣ ਲੱਗੇ, ਹੁਣ ਖੁਸ਼ੀ ਨਾਲ ਜ਼ਿਆਦਾ ਉਛਲਣ ਦੀ ਵੀ ਜ਼ਰੂਰਤ ਨਹੀਂ ਹੈ। ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ। ਤੁਹਾਡੇ ਪੱਤਰਾਂ ਵਿੱਚ ਵਿਸ਼ਰਾਮ ਚਿੰਨ੍ਹਾਂ ਦੀਆਂ ਬਹੁਤ ਗਲਤੀਆਂ ਹੁੰਦੀਆਂ ਨੇ। ਮੈਂ ਚਾਹੁੰਦਾ ਕਿ ਤੁਸੀਂ ਇਹ ਗਲਤੀਆਂ ਨਾ ਕਰਿਆ ਕਰੋ। ਉਹਨਾਂ ਨੇ ਕੁਝ ਜ਼ਿਆਦਾ ਹੀ ਸਪਸ਼ਟ ਸ਼ਬਦਾਂ ਵਿੱਚ ਗੱਲ ਕੀਤੀ ਸੀ, ਪਰ ਉਹਨਾਂ ਦਾ ਮਨੋਵਿਗਿਆਨ ਬਿਲਕੁਲ ਸ਼ਾਨਦਾਰ ਸੀ। ਜੇਕਰ ਪਹਿਲਾਂ ਅਸੀਂ ਆਪਣੀਆਂ ਚੰਗਿਆਈਆਂ ਦੀ ਤਾਰੀਫ਼ ਲੈਂਦੇ ਹਾਂ, ਤਾਂ ਫਿਰ ਉਸ ਤੋਂ ਬਾਅਦ 'ਚ ਬੁਰਾਈ ਸੁਣਨੀ ਸਾਡੇ ਲਈ ਬਹੁਤ ਆਸਾਨ ਹੋ ਜਾਂਦੀ ਹੈ। ਦਾੜ੍ਹੀ ਬਣਾਉਣ ਤੋਂ ਪਹਿਲਾਂ ਨਾਈ ਵੀ ਤਾਂ ਉਸ ਤੇ ਸਾਬਣ ਲਾਉਂਦਾ ਹੈ ਅਤੇ ਬਿਲਕੁਲ ਇਹੀ ਤਰੀਕਾ ਮੈਕਿਨਲੇ ਨੇ ਅਠਾਰਾਂ ਸੌ ਛਿਆਨਵੇਂ ਦੀ ਪ੍ਰੈਜ਼ੀਡੈਂਟ ਦੀ ਚੋਣ ਲੜਦੇ ਸਮੇਂ ਕੀਤਾ ਸੀ। ਉਸ ਸਮੇਂ ਦੇ ਇੱਕ ਪ੍ਰਸਿੱਧ ਰਿਪਬਲਿਕਨ ਨੇ ਇੱਕ ਚੁਣਾਵੀ ਭਾਸ਼ਣ ਤਿਆਰ ਕੀਤਾ, ਜੋ ਉਸ ਦੇ ਅਨੁਸਾਰ ਸਿਸਰੋ, ਡੈਨੀਅਲ ਵੇਬਸਟਰ ਅਤੇ ਪੈਟਰਿਕ ਹੈਨਰੀ ਦੇ ਭਾਸ਼ਣਾਂ ਤੋਂ ਕਈ ਗੁਣਾ ਬਿਹਤਰ ਸੀ। ਉਸ ਵਿਅਕਤੀ ਨੇ ਪੂਰੀ ਗਰਮਜੋਸ਼ੀ ਨਾਲ ਆਪਣੇ ਭਾਸ਼ਣ ਨੂੰ ਮੈਕਨਲੇ ਦੇ ਸਾਹਮਣੇ ਪੜ੍ਹ ਕੇ ਸੁਣਾਇਆ। ਭਾਸ਼ਣ ਵਿੱਚ ਕੁਝ ਚੰਗੀਆਂ ਗੱਲਾਂ ਤਾਂ ਜ਼ਰੂਰ ਸੀ, ਪਰ ਉਸ ਮੌਕੇ ਦੇ ਹਿਸਾਬ ਨਾਲ ਉਚਿਤ ਨਹੀਂ ਸਨ। ਮੈਕਨਲੇ ਉਸ ਦੀਆਂ ਭਾਵਨਾਵਾਂ ਨੂੰ ਆਹਤ ਨਹੀਂ ਕਰਨਾ ਚਾਹੁੰਦੇ ਸਨ, ਪਰ ਉਹਨਾਂ ਨੂੰ ਨਹੀਂ ਤਾਂ ਕਹਿਣਾ ਹੀ ਸੀ। ਇਸ ਲਈ ਉਹਨਾਂ ਨੇ ਕੂਟਨੀਤੀ ਤੋਂ ਕੰਮ ਲਿਆ। ਮੇਰੇ ਪਿਆਰੇ ਮਿੱਤਰ, ਵਾਕਈ ਇਹ ਤਾਂ ਬਹੁਤ ਹੀ ਸ਼ਾਨਦਾਰ ਭਾਸ਼ਣ ਹੈ। ਸ਼ਾਇਦ ਹੀ ਹੋਰ ਕੋਈ ਇੰਨਾ ਵਧੀਆ ਭਾਸ਼ਣ ਲਿਖ ਸਕੇ। ਦੂਜੇ ਮੌਕਿਆਂ ਲਈ ਇਹ ਇੱਕ ਉਚਿਤ ਭਾਸ਼ਣ ਹੁੰਦਾ, ਪਰ ਸ਼ਾਇਦ ਇਸ ਮੌਕੇ ਲਈ ਇਹ ਉਚਿਤ ਨਹੀਂ। ਹੁਣ ਤੁਸੀਂ ਇੱਕ ਕਸ਼ਟ ਕਰੋ ਕਿ ਘਰੇ ਜਾ ਕੇ ਇਸ ਭਾਸ਼ਣ ਨੂੰ ਮੇਰੇ ਵੱਲੋਂ ਸੁਝਾਏ ਗਏ ਤਰੀਕਿਆਂ ਨਾਲ ਦੁਬਾਰਾ ਲਿਖ ਕੇ ਇਸ ਦੀ ਇੱਕ ਕਾਪੀ ਮੈਨੂੰ ਭਿਜਵਾ ਦਿਓ। ਉਸਨੇ ਬਿਲਕੁਲ ਉਵੇਂ ਹੀ ਕੀਤਾ।
ਮੈਕਨਲੇ ਦੇ ਮਾਰਗਦਰਸ਼ਨ ਅਤੇ ਸੋਧਾਂ 'ਤੇ ਅਮਲ ਕਰਕੇ ਉਸਨੇ ਦੁਬਾਰਾ ਭਾਸ਼ਣ ਲਿਖਿਆ ਅਤੇ ਫਿਰ ਉਸ ਮੁਹਿੰਮ ਦਾ ਪ੍ਰਭਾਵਸ਼ਾਲੀ ਅਤੇ ਨਿਪੁੰਨ ਬੁਲਾਰਾ ਬਣ ਗਿਆ। ਹੁਣ ਇੱਥੇ ਅਬਰਾਹਮ ਲਿੰਕਨ ਵੱਲੋਂ ਲਿਖਿਆ ਗਿਆ ਦੂਜਾ ਸਭ ਤੋਂ ਪ੍ਰਸਿੱਧ ਪੱਤਰ ਦਿੱਤਾ ਜਾ ਰਿਹਾ ਹੈ। ਪਹਿਲਾ ਸਭ ਤੋਂ ਪ੍ਰਸਿੱਧ ਪੱਤਰ ਮਿਸਿਜ਼ ਬਿਕਸਬੀ ਨੂੰ ਲਿਖਿਆ ਗਿਆ ਸੀ, ਜਿਸ ਵਿੱਚ ਉਹਨਾਂ ਨੇ ਯੁੱਧ ਵਿੱਚ ਉਸ ਦੇ ਪੰਜ ਬੇਟਿਆਂ ਦੀ ਮੌਤ 'ਤੇ ਦੁੱਖ ਪ੍ਰਗਟਾ ਕੀਤਾ ਸੀ। ਲਿੰਕਨ ਨੂੰ ਇਸ ਪੱਤਰ ਲਿਖਣ ਵਿੱਚ ਸ਼ਾਇਦ ਪੰਜ ਮਿੰਟ ਹੀ ਲੱਗੇ ਹੋਣਗੇ, ਪਰ ਉੱਨੀ ਸੌ ਛੱਬੀ ਵਿੱਚ ਹੋਈ ਸਰਬਜਨਕ ਨਿਲਾਮੀ ਵਿੱਚ ਇਹ ਪੱਤਰ ਕਰੀਬ ਬਾਰਾਂ ਹਜ਼ਾਰ ਡਾਲਰ ਵਿੱਚ ਵਿਕਿਆ ਸੀ ਅਤੇ ਇੱਕ ਹੋਰ ਹੈਰਾਨੀਜਨਕ ਤੱਥ ਇਹ ਹੈ ਕਿ ਇਹ ਰਕਮ ਉਸ ਸਾਰੀ ਰਾਸ਼ੀ ਤੋਂ ਜ਼ਿਆਦਾ ਸੀ ਜੋ ਲਿੰਕਨ ਪੰਜਾਹ ਸਾਲਾਂ ਦੀ ਜੀ ਤੋੜ ਮਿਹਨਤ ਤੋਂ ਬਾਅਦ ਬਚਾ ਸਕੇ ਸਨ। ਇਹ ਪੱਤਰ ਛੱਬੀ ਅਪ੍ਰੈਲ ਉੱਨੀ ਸੌ ਤਰੇਹਠ ਨੂੰ ਲਿਖਿਆ ਗਿਆ ਸੀ। ਲਿੰਕਨ ਦੀਆਂ ਫੌਜਾਂ ਅਠਾਰਾਂ ਮਹੀਨਿਆਂ ਤੱਕ ਲਗਾਤਾਰ ਇੱਕ ਤੋਂ ਬਾਅਦ ਇੱਕ ਹੋਰ ਮੋਰਚੇ 'ਤੇ ਹਾਰ ਰਹੀਆਂ ਸਨ। ਸਾਰੀਆਂ ਕੋਸ਼ਿਸ਼ਾਂ ਬੇਅਰਥ ਰਹੀਆਂ ਸਨ ਅਤੇ ਕਿੰਨੇ ਹੀ ਸੈਨਿਕ ਮੌਤ ਦੇ ਘਾਟ ਉਤਰ ਚੁੱਕੇ ਸਨ। ਪੂਰਾ ਦੇਸ਼ ਹੈਰਾਨ ਸੀ। ਗੱਲ ਇੰਨੀ ਵੱਧ ਚੁੱਕੀ ਸੀ ਕਿ ਸੀਨੇਟ ਦੇ ਰਿਪਬਲਿਕਨ ਮੈਂਬਰ ਵੀ ਵਿਦਰੋਹ 'ਤੇ ਉਤਰ ਆਏ ਸਨ ਅਤੇ ਉਹ ਸਾਰੇ ਲਿੰਕਨ ਨੂੰ ਵਾਈਟ ਹਾਊਸ ਤੋਂ ਬਾਹਰ ਕੱਢਣਾ ਚਾਹੁੰਦੇ ਸਨ। ਲਿੰਕਨ ਨੇ ਕਿਹਾ, ਨਿਸ਼ਚਿਤ ਹੀ ਅਸੀਂ ਅੱਜ ਪੂਰਨ ਵਿਨਾਸ਼ ਦੀ ਕਗਾਰ 'ਤੇ ਖੜ੍ਹੇ ਹਾਂ। ਲੱਗਦਾ ਹੈ ਕਿ ਈਸ਼ਵਰ ਵੀ ਸਾਡੇ ਖਿਲਾਫ ਹੈ। ਮੈਨੂੰ ਤਾਂ ਉਮੀਦ ਦੀ ਛੋਟੀ ਜਿਹੀ ਕਿਰਨ ਵੀ ਦਿਖਾਈ ਨਹੀਂ ਦਿੰਦੀ। ਜੋ ਪੱਤਰ ਮੈਂ ਇੱਥੇ ਛਾਪਣ ਜਾ ਰਿਹਾ ਹਾਂ, ਉਸ ਤੋਂ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਲਿੰਕਨ ਨੇ ਇੱਕ ਕੱਟੜ ਜਨਰਲ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਸੀ, ਜਦੋਂ ਕਿ ਦੇਸ਼ ਦੀ ਸਾਰੀ ਕਿਸਮਤ ਉਸ ਜਨਰਲ ਦੇ ਕੰਮਾਂ ਉੱਤੇ ਹੀ ਨਿਰਭਰ ਕਰਦੀ ਸੀ। ਰਾਸ਼ਟਰਪਤੀ ਬਣਨ ਤੋਂ ਬਾਅਦ ਲਿੰਕਨ ਵੱਲੋਂ ਲਿਖਿਆ ਇਹ ਸਭ ਤੋਂ ਤਿੱਖਾ ਪੱਤਰ ਸੀ, ਪਰ ਇਹ ਪੱਤਰ ਤੋਂ ਸਾਫ਼ ਪਤਾ ਲੱਗਦਾ ਸੀ ਕਿ ਉਹਨਾਂ ਨੇ ਜਨਰਲ ਹੁਕਰ ਦੀਆਂ ਗੰਭੀਰ ਗਲਤੀਆਂ ਦੀ ਨਿੰਦਿਆ ਕਰਨ ਤੋਂ ਪਹਿਲਾਂ ਉਸ ਦੀ ਤਾਰੀਫ ਵੀ ਕੀਤੀ ਸੀ। ਗਲਤੀਆਂ ਵਾਕਈ ਬਹੁਤ ਗੰਭੀਰ ਸਨ, ਪਰ ਲਿੰਕਨ ਨੇ ਅਜਿਹੀ ਗੱਲ ਸਾਫ਼-ਸਾਫ਼ ਨਹੀਂ ਕੀਤੀ। ਲਿੰਕਨ ਨੇ ਲਿਖਿਆ ਸੀ, ਕੁਝ ਅਜਿਹੀਆਂ ਗੱਲਾਂ ਨੇ ਜਿਨ੍ਹਾਂ ਬਾਰੇ ਮੈਂ ਤੁਹਾਡੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ। ਸੱਚਮੁੱਚ ਉਹ ਵੱਡੇ ਕੂਟਨੀਤਿਕ ਸਨ। ਇਹ ਹੈ ਲਿੰਕਨ ਵੱਲੋਂ ਜਨਰਲ ਹੁਕਰ ਨੂੰ ਲਿਖਿਆ ਗਿਆ ਉਹ ਪੱਤਰ। ਮੈਂ ਹੀ ਤੁਹਾਨੂੰ ਪੋਟੋਮੈਕ ਦੀ ਸੈਨਾ ਵਿੱਚ ਸੈਨਾਪਤੀ ਨਿਯੁਕਤ ਕੀਤਾ ਹੈ ਅਤੇ ਅਜਿਹਾ ਕਰਨ ਦੇ ਮੇਰੇ ਕੋਲ ਲੋੜੀਂਦੇ ਕਾਰਨ ਵੀ ਹਨ, ਪਰ ਫਿਰ ਵੀ ਕੁਝ ਅਜਿਹੀਆਂ ਗੱਲਾਂ ਹਨ ਜਿਨ੍ਹਾਂ ਕਰਕੇ ਮੈਂ ਪੂਰੀ ਤਰ੍ਹਾਂ ਤੁਹਾਡੇ ਕੋਲੋਂ ਸੰਤੁਸ਼ਟ ਨਹੀਂ ਹਾਂ। ਮੈਂ ਤੁਹਾਡੀ ਨਿਪੁੰਨਤਾ ਅਤੇ ਬਹਾਦਰੀ ਦੀ ਦਿਲੋਂ ਪ੍ਰਸ਼ੰਸਾ ਕਰਦਾ ਹਾਂ। ਮੈਨੂੰ ਪਤਾ ਹੈ ਕਿ ਤੁਸੀਂ ਆਪਣੇ ਆਪ ਰਾਜਨੀਤਿਕ ਜੀਵਨ ਅਤੇ ਪ੍ਰੋਫੈਸ਼ਨਲ ਜੀਵਨ ਨੂੰ ਬਿਲਕੁਲ ਵੱਖ-ਵੱਖ ਰੱਖਦੇ ਹੋ। ਅਜਿਹਾ ਕਰਕੇ ਤੁਸੀਂ ਬਿਲਕੁਲ ਸਹੀ ਕਰਦੇ ਹੋ। ਤੁਹਾਡੇ ਅੰਦਰ ਬਹੁਤ ਆਤਮ ਵਿਸ਼ਵਾਸ ਹੈ, ਜੋ ਬਹੁਤ ਵੱਡਮੁੱਲਾ ਗੁਣ ਹੈ। ਤੁਸੀਂ ਵੱਡੇ ਬਣਨ ਦੀ ਲਾਲਸਾ ਰੱਖਦੇ ਹੋ, ਜੋ ਕੁਝ ਹੱਦ ਤੱਕ ਤਾਂ ਠੀਕ ਹੈ, ਪਰ ਮੈਨੂੰ ਅਜਿਹਾ ਲੱਗਦਾ ਹੈ ਕਿ ਜਨਰਲ ਬਰਨਸਾਈਡ ਦੀ ਕਮਾਨ ਵਿੱਚ ਤੁਸੀਂ ਜ਼ਰੂਰਤ ਤੋਂ ਜ਼ਿਆਦਾ ਉਮੀਦਾਂ ਦਾ ਸਬੂਤ ਦਿੱਤਾ ਹੈ ਅਤੇ ਉਸ ਦੇ ਨਾਲ ਜਿੱਥੋਂ ਤੱਕ ਹੋ ਸਕਦਾ ਹੈ ਅਸਹਿਯੋਗ ਕੀਤਾ ਹੈ। ਅਜਿਹਾ ਕਰਕੇ ਤੁਸੀਂ ਆਪਣੇ ਦੇਸ਼ ਨਾਲ ਇਨਸਾਫ ਨਹੀਂ ਕੀਤਾ।
ਅਤੇ ਇੱਕ ਨਿਪੁੰਨ ਅਤੇ ਸਨਮਾਨਿਤ ਸੈਨਿਕ ਸਾਥੀ ਦੇ ਨਾਲ ਵੀ। ਮੈਂ ਤੁਹਾਡੇ ਬੇਹੱਦ ਭਰੋਸੇਯੋਗ ਸੂਤਰਾਂ ਤੋਂ ਸੁਣਿਆ ਹੈ ਕਿ ਅਜੇ ਕੁਝ ਦਿਨ ਪਹਿਲਾਂ ਤੁਸੀਂ ਕਿਹਾ ਹੈ ਕਿ ਸੈਨਾ ਅਤੇ ਸਰਕਾਰ ਦੋਵਾਂ ਨੂੰ ਹੀ ਤਾਨਾਸ਼ਾਹ ਦੀ ਜ਼ਰੂਰਤ ਹੈ। ਗੱਲ ਸਾਫ਼ ਹੈ ਕਿ ਮੈਂ ਤੁਹਾਨੂੰ ਇਸ ਕਰਕੇ ਨਹੀਂ ਬਲਕਿ ਇਸ ਦੇ ਬਾਵਜੂਦ ਸੈਨਾ ਦੀ ਕਮਾਨ ਸੌਂਪ ਦਿੱਤੀ। ਇਹ ਗੱਲ ਵੀ ਸੱਚ ਹੈ ਕਿ ਕੇਵਲ ਉਹੀ ਜਨਰਲ ਤਾਨਾਸ਼ਾਹ ਬਣ ਸਕਦੇ ਹਨ ਜੋ ਸਫਲਤਾ ਦੇ ਸਿਖਰ ਤੇ ਪਹੁੰਚਦੇ ਹਨ। ਹੁਣ ਮੈਂ ਤੁਹਾਡੇ ਕੋਲੋਂ ਸੈਨਿਕ ਸਫਲਤਾ ਚਾਹੁੰਦਾ ਹਾਂ ਅਤੇ ਮੈਂ ਤਾਨਾਸ਼ਾਹੀ ਦਾ ਖਤਰਾ ਲੈਣ ਲਈ ਬਿਲਕੁਲ ਤਿਆਰ ਹਾਂ। ਸਰਕਾਰ ਆਪਣੇ ਦੂਜੇ ਸੈਨਾਪਤੀਆਂ ਵਾਂਗ ਤੁਹਾਨੂੰ ਵੀ ਆਪਣੇ ਵੱਲੋਂ ਪੂਰਾ ਸਮਰਥਨ ਦੇਵੇਗੀ। ਮੈਨੂੰ ਇਸੇ ਗੱਲ ਦਾ ਡਰ ਹੈ ਕਿ ਤੁਸੀਂ ਆਪਣੀ ਸੈਨਾ ਵਿੱਚ ਗਲਤ ਭਾਵਨਾਵਾਂ ਨੂੰ ਹੱਲਾਸ਼ੇਰੀ ਦਿੱਤੀ ਹੈ। ਆਪਣੇ ਕਮਾਂਡਰ ਦੀ ਗਲਤ ਆਲੋਚਨਾ ਕਰਨ ਅਤੇ ਉਸ ਵਿੱਚ ਬੇਭਰੋਸਗੀ ਕਰਨ ਦੀ ਉਸੇ ਆਦਤ ਨੂੰ ਹੁਣ ਤੁਹਾਨੂੰ ਸਹਿਣ ਕਰਨਾ ਪਵੇਗਾ ਅਤੇ ਤੁਹਾਡੀ ਇਸ ਆਦਤ ਨੂੰ ਦੂਰ ਕਰਨ ਵਿੱਚ ਮੈਂ ਤੁਹਾਡਾ ਪੂਰਾ ਸਹਿਯੋਗ ਕਰਾਂਗਾ। ਜੇਕਰ ਸੈਨਾ ਦਾ ਮਨੋਬਲ ਇਸ ਤਰ੍ਹਾਂ ਦਾ ਹੋਵੇ ਤਾਂ ਨਾ ਤਾਂ ਤੁਸੀਂ ਅਤੇ ਨਾ ਹੀ ਨੈਪੋਲੀਅਨ ਇਸ ਸੈਨਾ ਤੋਂ ਵੱਡੀ ਸਫਲਤਾ ਹਾਸਲ ਕਰ ਸਕਦੇ ਹਨ। ਹਮੇਸ਼ਾ ਹੀ ਤੁਸੀਂ ਅਕਲਬਾਜ਼ੀ ਦੀ ਆਦਤ ਤੋਂ ਸਾਵਧਾਨ ਰਹੋ। ਆਪਣੀ ਪੂਰੀ ਊਰਜਾ ਤੇ ਸਾਵਧਾਨੀ ਨਾਲ ਅੱਗੇ ਵਧਦੇ ਰਹੋ ਅਤੇ ਸਾਨੂੰ ਜਿੱਤ ਦਿਵਾਓ। ਹੁਣ ਤੁਸੀਂ ਤਾਂ ਮੈਕਨਲੇ, ਕੂਲਿਜ ਜਾਂ ਲਿੰਕਨ ਤਾਂ ਨਹੀਂ ਹੋ। ਹੁਣ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਕੀ ਇਹ ਦਾਰਸ਼ਨਿਕਤਾ ਤੁਹਾਡੇ ਰੋਜ਼ਾਨਾ ਬਿਜ਼ਨਸ ਵਿੱਚ ਵੀ ਤੁਹਾਨੂੰ ਮਦਦ ਕਰੇਗੀ? ਅਸੀਂ ਫਿਲਾਡੈਲਫੀਆ ਦੀ ਵਾਰਕ ਕੰਪਨੀ ਦੇ ਡਬਲਿਊ ਪੀ ਦੀ ਉਦਾਹਰਨ ਲੈਂਦੇ ਹਾਂ। ਇੱਕ ਵਾਰ ਵਾਰਕ ਕੰਪਨੀ ਨੇ ਫਿਲਾਡੈਲਫੀਆ ਵਿੱਚ ਇੱਕ ਨਿਸ਼ਚਿਤ ਤਰੀਕ ਤੱਕ ਇੱਕ ਦਫ਼ਤਰ ਦਾ ਨਿਰਮਾਣ ਕਰਾਉਣਾ ਸੀ। ਸਾਰਾ ਕੁਝ ਠੀਕ-ਠਾਕ ਚੱਲ ਰਿਹਾ ਸੀ ਕਿ ਅਚਾਨਕ ਹੀ ਇਸ ਇਮਾਰਤ ਦੇ ਬਾਹਰ ਦਾ ਕੰਮ ਕਰ ਰਹੇ ਬ੍ਰਾਂਜ ਸਬ ਕੰਟਰੈਕਟਰ ਨੇ ਕਹਿ ਦਿੱਤਾ ਕਿ ਇਸ ਨਿਸ਼ਚਿਤ ਤਰੀਕ ਤੱਕ ਇਹ ਮਾਲ ਨਹੀਂ ਭਿਜਵਾ ਸਕੇਗਾ। ਕੀ ਇਸ ਤਰ੍ਹਾਂ ਪੂਰੀ ਬਿਲਡਿੰਗ ਦਾ ਕੰਮ ਹੀ ਰੁਕ ਜਾਵੇਗਾ? ਭਾਰੀ ਜੁਰਮਾਨਾ ਹੋਵੇਗਾ ਤੇ ਇੰਨਾ ਭਾਰੀ ਨੁਕਸਾਨ ਕੇਵਲ ਇੱਕ ਆਦਮੀ ਦੀ ਵਜ੍ਹਾ ਨਾਲ ਹੀ ਹੋਵੇਗਾ। ਗਰਮਾ-ਗਰਮ ਬਹਿਸਾਂ ਅਤੇ ਲੰਮੀਆਂ-ਲੰਮੀਆਂ ਟੈਲੀਫੋਨ ਚਰਚਾਵਾਂ ਦਾ ਕੋਈ ਸੁਖਦਾਈ ਨਤੀਜਾ ਨਹੀਂ ਨਿਕਲ ਸਕਿਆ। ਫਿਰ ਮਿਸਟਰ ਗਾ ਨੂੰ ਉਸ ਸਬ ਕੰਟਰੈਕਟਰ ਨੂੰ ਮਿਲਣ ਲਈ ਨਿਊਯਾਰਕ ਭੇਜਿਆ ਗਿਆ, ਜਿਸ ਨਾਲ ਉਹ ਖੁਦ ਮਿਲ ਕੇ ਗੱਲ ਹੱਲ ਕਰ ਸਕੇ। ਉਸ ਸਬ ਕੰਟਰੈਕਟਰ ਫਰਮ ਦੇ ਪ੍ਰੈਜ਼ੀਡੈਂਟ ਨੂੰ ਮਿਲਦੇ ਹੀ ਮਿਸਟਰ ਗਾ ਬੋਲੇ, ਕੀ ਤੁਹਾਨੂੰ ਪਤਾ ਹੈ ਕਿ ਪੂਰੇ ਬਰੁਕਲਿਨ ਵਿੱਚ ਤੁਸੀਂ ਆਪਣੇ ਨਾਂ ਵਾਲੇ ਇਕੱਲੇ ਵਿਅਕਤੀ ਹੋ? ਪ੍ਰੈਜ਼ੀਡੈਂਟ ਨੇ ਬੜੀ ਹੈਰਾਨਗੀ ਵਿੱਚ ਕਿਹਾ, ਨਹੀਂ, ਮੈਨੂੰ ਤਾਂ ਨਹੀਂ ਪਤਾ। ਮਿਸਟਰ ਗਾ ਨੇ ਅੱਗੇ ਕਿਹਾ, ਮੈਨੂੰ ਵੀ ਨਹੀਂ ਪਤਾ ਸੀ, ਪਰ ਜਦੋਂ ਮੈਂ ਅੱਜ ਸੁਬਾਹ ਟ੍ਰੇਨ ਤੋਂ ਉਤਰਿਆ ਤਾਂ ਮੈਨੂੰ ਤੁਹਾਡਾ ਪਤਾ ਦੇਖਣ ਲਈ ਟੈਲੀਫੋਨ ਡਾਇਰੈਕਟਰੀ ਦੇਖੀ ਅਤੇ ਫਿਰ ਮੈਨੂੰ ਪਤਾ ਲੱਗਿਆ ਕਿ ਤੁਸੀਂ ਆਪਣੇ ਨਾਂ ਵਾਲੇ ਪੂਰੇ ਬਰੁਕਲਿਨ ਵਿੱਚ ਇਕਲੌਤੇ ਵਿਅਕਤੀ ਹੋ। ਪਰ ਮੈਨੂੰ ਤਾਂ ਇਸ ਗੱਲ ਦੀ ਬਿਲਕੁਲ ਵੀ ਜਾਣਕਾਰੀ ਨਹੀਂ ਸੀ।
ਸਬ ਕੰਟਰੈਕਟਰ ਨੇ ਕਿਹਾ। ਫਿਰ ਉਸਨੇ ਇਸ ਤੱਥ ਦੀ ਜਾਣਕਾਰੀ ਲਈ ਬੜੀ ਦਿਲਚਸਪੀ ਨਾਲ ਟੈਲੀਫੋਨ ਡਾਇਰੈਕਟਰੀ ਦੀ ਜਾਂਚ ਕੀਤੀ ਅਤੇ ਫਿਰ ਉਸਨੇ ਬੜੇ ਮਾਣ ਨਾਲ ਕਿਹਾ, ਉਂਝ ਇਹ ਕੋਈ ਸਧਾਰਨ ਨਾਂ ਨਹੀਂ। ਦੋ ਸੌ ਸਾਲ ਪਹਿਲਾਂ ਸਾਡੇ ਪੁਰਖੇ ਹਾਲੈਂਡ ਤੋਂ ਆ ਕੇ ਨਿਊਯਾਰਕ ਵਸ ਗਏ ਸੀ। ਉਸ ਤੋਂ ਬਾਅਦ ਉਹ ਦਸ ਪੰਦਰਾਂ ਮਿੰਟਾਂ ਤੱਕ ਆਪਣੇ ਪਰਿਵਾਰ ਅਤੇ ਪੁਰਖਿਆਂ ਬਾਰੇ ਗੱਲਾਂ ਕਰਦਾ ਰਿਹਾ ਅਤੇ ਜਦੋਂ ਉਸ ਦੀ ਗੱਲ ਸਮਾਪਤ ਹੋ ਗਈ, ਮਿਸਟਰ ਗਾ ਨੇ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਵਾਕਈ ਇਹ ਪਲਾਂਟ ਕਿਸੇ ਦੂਜੇ ਪਲਾਂਟ ਦੀ ਤੁਲਨਾ ਵਿੱਚ ਕਾਫੀ ਬਿਹਤਰ ਹੈ। ਇੰਨੀ ਸਾਫ਼ ਸੁਥਰੀ ਅਤੇ ਵੱਡੀ ਬ੍ਰਾਂਚ ਫੈਕਟਰੀ ਤਾਂ ਮੈਂ ਅੱਜ ਤੱਕ ਨਹੀਂ ਦੇਖੀ, ਮਿਸਟਰ ਗਾ ਨੇ ਕਿਹਾ। ਸਬ ਕੰਟਰੈਕਟਰ ਕੁਝ ਅਕੜਦੇ ਹੋਏ ਬੋਲਿਆ, ਇਸ ਫੈਕਟਰੀ ਨੂੰ ਬਣਾਉਣ ਵਿੱਚ ਮੈਂ ਆਪਣਾ ਜੀਵਨ ਲਾ ਦਿੱਤਾ ਅਤੇ ਇਸੇ ਲਈ ਇਸ ਦੀ ਸਫਲਤਾ ਤੇ ਮੈਨੂੰ ਮਾਣ ਹੈ। ਕੀ ਤੁਸੀਂ ਮੇਰੇ ਨਾਲ ਪੂਰੀ ਫੈਕਟਰੀ ਦੇਖਣੀ ਚਾਹੋਗੇ? ਫਿਰ ਫੈਕਟਰੀ ਘੁੰਮਦੇ ਹੋਏ ਮਿਸਟਰ ਗਾ ਨੇ ਨਿਰਮਾਣ ਸੰਬੰਧੀ ਅਨੇਕਾਂ ਗੱਲਾਂ ਦੀ ਸੱਚੀ ਪ੍ਰਸ਼ੰਸਾ ਕੀਤੀ ਅਤੇ ਦੱਸਿਆ ਕਿ ਕਿਸ ਲਈ ਉਸ ਦੀ ਨਿਰਮਾਣ ਪ੍ਰਕਿਰਿਆ ਉਸ ਦੇ ਹੋਰ ਮੁਕਾਬਲਿਆਂ ਵਾਲਿਆਂ ਤੋਂ ਬਿਹਤਰ ਸੀ। ਗਾ ਨੇ ਕਈ ਮਸ਼ੀਨਾਂ ਨੂੰ ਵੇਖ ਕੇ ਇਹ ਵੀ ਕਿਹਾ ਕਿ ਉਸ ਨੇ ਅੱਜ ਤੱਕ ਅਜਿਹੀਆਂ ਮਸ਼ੀਨਾਂ ਕਿਸੇ ਦੂਜੀ ਫੈਕਟਰੀ ਵਿੱਚ ਨਹੀਂ ਦੇਖੀਆਂ ਸਨ। ਸਬ ਕੰਟਰੈਕਟਰ ਨੇ ਦੱਸਿਆ ਕਿ ਇਹ ਮਸ਼ੀਨਾਂ ਉਸੇ ਵੱਲੋਂ ਤਿਆਰ ਕੀਤੀਆਂ ਗਈਆਂ ਹਨ। ਫਿਰ ਉਹ ਕਾਫੀ ਦੇਰ ਤੱਕ ਗਾ ਨੂੰ ਮਸ਼ੀਨਾਂ ਦਾ ਕੰਮ ਕਰਨ ਦੀ ਪ੍ਰਕਿਰਿਆ ਸਮਝਾਉਂਦਾ ਰਿਹਾ ਤਾਂ ਕਿ ਉਸ ਨੂੰ ਪਤਾ ਲੱਗ ਜਾਵੇ ਕਿ ਇੱਥੇ ਕਿੰਨਾ ਬਿਹਤਰ ਕੰਮ ਹੁੰਦਾ ਹੈ। ਫਿਰ ਉਸਨੇ ਗਾ ਨੂੰ ਲੰਚ ਲਈ ਵੀ ਸੱਦਾ ਦਿੱਤਾ। ਤੁਸੀਂ ਵੇਖਿਆ ਕਿ ਅਜੇ ਤੱਕ ਗਾ ਨੇ ਆਪਣੀ ਮੁਲਾਕਾਤ ਦਾ ਅਸਲੀ ਉਦੇਸ਼ ਇਸ ਸਬ ਕੰਟਰੈਕਟਰ ਨੂੰ ਨਹੀਂ ਸੀ ਦੱਸਿਆ। ਲੰਚ ਤੋਂ ਬਾਅਦ ਸਬ ਕੰਟਰੈਕਟਰ ਕਹਿਣ ਲੱਗਿਆ, ਹੁਣ ਕੰਮ ਦੀਆਂ ਗੱਲਾਂ ਕਰਨ ਦਾ ਸਮਾਂ ਆ ਗਿਆ। ਉਂਝ ਮੈਨੂੰ ਪਤਾ ਹੈ ਕਿ ਤੁਸੀਂ ਇੱਥੇ ਕਿਉਂ ਆਏ ਹੋ। ਮੈਂ ਤਾਂ ਸੋਚਿਆ ਵੀ ਨਹੀਂ ਸੀ ਕਿ ਸਾਡੀ ਮੁਲਾਕਾਤ ਇੰਨੀ ਵਧੀਆ ਰਹੇਗੀ। ਹੁਣ ਤੁਸੀਂ ਬਿਲਕੁਲ ਚਿੰਤਾ ਮੁਕਤ ਹੋ ਕੇ ਫਿਲਾਡੈਲਫੀਆ ਜਾ ਸਕਦੇ ਹੋ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡਾ ਮਾਲ ਸਹੀ ਸਮੇਂ ਤੇ ਪਹੁੰਚ ਜਾਵੇਗਾ। ਇਸ ਦੇ ਲਈ ਮੈਂ ਦੂਜੇ ਗਾਹਕਾਂ ਦਾ ਮਾਲ ਥੋੜ੍ਹੀ ਦੇਰ ਨਾਲ ਭੇਜ ਦਿਆਂਗਾ। ਮਿਸਟਰ ਗਾ ਨੂੰ ਤਾਂ ਜਿਵੇਂ ਬਿਨਾਂ ਮੰਗੇ ਹੀ ਮਨ ਮੁਤਾਬਿਕ ਮਿਲ ਗਿਆ ਸੀ। ਫਿਰ ਸਮਾਨ ਸਹੀ ਸਮੇਂ ਤੇ ਪਹੁੰਚ ਗਿਆ ਤੇ ਇਮਾਰਤ ਦਾ ਕੰਮ ਵੀ ਨਿਰਧਾਰਤ ਸਮੇਂ ਤੇ ਪੂਰਾ ਹੋ ਗਿਆ। ਹੁਣ ਜੇਕਰ ਮਿਸਟਰ ਗਾ ਨੇ ਵੀ ਬਹੁਤੇ ਲੋਕਾਂ ਵਾਂਗ ਹਥੌੜੇ ਜਾਂ ਡਾਇਨਾਮਾਈਟ ਵਾਲੀ ਸ਼ੈਲੀ ਅਪਣਾਈ ਹੁੰਦੀ ਤਾਂ ਅਜਿਹਾ ਸੰਭਵ ਨਹੀਂ ਸੀ। ਨਿਊ ਜਰਸੀ ਫੋਰਮਾਨਾਮਾਊਥ ਵਿੱਚ ਫੈਡਰਿਫ ਕ੍ਰੈਡਿਟ ਯੂਨੀਅਨ ਦੇ ਇੱਕ ਬ੍ਰਾਂਚ ਮੈਨੇਜਰ ਨੇ ਸਾਡੀ ਕਲਾਸ ਵਿੱਚ ਇਹ ਦੱਸਿਆ ਸੀ ਕਿ ਕਿਸ ਤਰ੍ਹਾਂ ਉਸ ਨੇ ਆਪਣੇ ਇੱਕ ਕਰਮਚਾਰੀ ਨੂੰ ਜ਼ਿਆਦਾ ਨਿਪੁੰਨ ਅਤੇ ਯੋਗ ਬਣਾਉਣ ਵਿੱਚ ਸਹਾਇਤਾ ਕੀਤੀ। ਅਸੀਂ ਇੱਕ ਲੜਕੀ ਨੂੰ ਟੇਲਰ ਦੀ ਟ੍ਰੇਨਿੰਗ ਲਈ ਰੱਖਿਆ ਸੀ, ਜਿਸ ਦਾ ਦੂਜੇ ਗਾਹਕਾਂ ਨਾਲ ਬਹੁਤ ਚੰਗਾ ਵਿਹਾਰ ਸੀ। ਪੂਰਾ ਦਿਨ ਤਾਂ ਉਹ ਆਰਾਮ ਨਾਲ ਕੰਮ ਕਰ ਲੈਂਦੀ ਸੀ, ਪਰ ਦਿਨ ਦੇ ਅੰਤ ਵਿੱਚ ਉਸ ਨੂੰ ਕੁਝ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਕਿਉਂਕਿ ਬੈਲੈਂਸ ਮਿਲਾਉਣ ਵਿੱਚ ਉਸ ਨੂੰ ਬਹੁਤ ਸਮਾਂ ਲੱਗਦਾ ਸੀ।
ਹੈੱਡ ਟੇਲਰ ਨੇ ਮੈਨੂੰ ਮਿਲਦੇ ਹੀ ਸਾਫ਼ ਕਹਿ ਦਿੱਤਾ ਸੀ ਕਿ ਤੁਰੰਤ ਇਸ ਲੜਕੀ ਨੂੰ ਨੌਕਰੀ ਤੋਂ ਹਟਾ ਦੇਣਾ ਚਾਹੀਦਾ ਹੈ। ਇਸ ਲੜਕੀ ਦਾ ਕੰਮ ਬਹੁਤ ਸੁਸਤ ਹੈ ਅਤੇ ਉਸੇ ਦੀ ਵਜ੍ਹਾ ਨਾਲ ਸਭ ਨੂੰ ਦੇਰ ਵੀ ਹੋ ਜਾਂਦੀ ਹੈ। ਮੈਂ ਕਿੰਨੀ ਵਾਰ ਉਸ ਨੂੰ ਸਮਝਾਇਆ ਹੈ, ਪਰ ਉਹ ਕੁਝ ਸਮਝਦੀ ਹੀ ਨਹੀਂ। ਹੁਣ ਤਾਂ ਉਸ ਨੂੰ ਹਟਾਉਣਾ ਹੀ ਪਵੇਗਾ। ਅਗਲੇ ਦਿਨ ਮੈਂ ਉਸ ਨੂੰ ਕੰਮ ਕਰਦੇ ਹੋਏ ਵੇਖਿਆ। ਉਸ ਦਾ ਵਿਹਾਰ ਦੂਜੇ ਗਾਹਕਾਂ ਨਾਲ ਬਹੁਤ ਵਧੀਆ ਸੀ। ਉਸ ਦੇ ਅੱਜ ਕੰਮਕਾਰ ਵਿੱਚ ਉਸ ਦੀ ਰਫ਼ਤਾਰ ਵੀ ਚੰਗੀ ਸੀ। ਦਿਨ ਦੇ ਅੰਤ ਵਿੱਚ ਜਦੋਂ ਮੈਂ ਉਸ ਨੂੰ ਬੈਲੈਂਸ ਮਿਲਾਉਂਦੇ ਹੋਏ ਵੇਖਿਆ ਤਾਂ ਮੈਂ ਸਮਝ ਗਿਆ ਸੀ ਕਿ ਉਹ ਕੰਮ ਵਿੱਚ ਇੰਨੀ ਦੇਰ ਕਿਉਂ ਕਰ ਦਿੰਦੀ ਹੈ। ਫਿਰ ਦਫ਼ਤਰ ਬੰਦ ਹੋਣ ਤੋਂ ਬਾਅਦ ਮੈਂ ਉਸ ਨੂੰ ਮਿਲਣ ਗਿਆ। ਉਹ ਕਾਫੀ ਦੁਖੀ ਅਤੇ ਪਰੇਸ਼ਾਨ ਲੱਗ ਰਹੀ ਸੀ। ਮੈਂ ਗਾਹਕਾਂ ਪ੍ਰਤੀ ਉਸ ਦੇ ਚੰਗੇ ਵਿਹਾਰ ਲਈ ਉਸ ਦੀ ਖੂਬ ਸਰਾਹਨਾ ਕੀਤੀ ਅਤੇ ਕੰਮ ਦੀ ਗਤੀ ਦੀ ਪ੍ਰਸ਼ੰਸਾ ਕੀਤੀ। ਉਸ ਤੋਂ ਬਾਅਦ ਮੈਂ ਕੈਸ਼ ਬੈਲੈਂਸ ਕਰਨ ਦਾ ਇੱਕ ਆਸਾਨ ਜਿਹਾ ਤਰੀਕਾ ਉਸ ਨੂੰ ਦੱਸਿਆ। ਮੈਂ ਉਸ ਨੂੰ ਇਹ ਅਹਿਸਾਸ ਕਰਵਾ ਦਿੱਤਾ ਕਿ ਮੈਨੂੰ ਉਸ 'ਤੇ ਪੂਰਾ ਭਰੋਸਾ ਹੈ। ਇਸ ਲਈ ਉਸ ਨੇ ਮੇਰੇ ਸੁਝਾਵਾਂ ਨੂੰ ਬਿਨਾਂ ਕਿਸੇ ਝਿਜਕ ਦੇ ਮੰਨ ਲਿਆ ਅਤੇ ਛੇਤੀ ਹੀ ਉਹ ਮੇਰੇ ਵੱਲੋਂ ਦੱਸਿਆ ਗਿਆ ਤਰੀਕਾ ਅਜ਼ਮਾਉਣ ਲੱਗੀ। ਫਿਰ ਤਾਂ ਉਸ ਦੇ ਬਾਰੇ ਕਿਸੇ ਨੂੰ ਕੋਈ ਸਮੱਸਿਆ ਨਹੀਂ ਆਈ ਅਤੇ ਉਹ ਵੀ ਬਹੁਤ ਖੁਸ਼ ਰਹਿਣ ਲੱਗੀ। ਪ੍ਰਸ਼ੰਸਾ ਨਾਲ ਆਪਣੀ ਗੱਲ ਦੀ ਸ਼ੁਰੂਆਤ ਕਰਨਾ ਦੰਦਾਂ ਦੇ ਉਸ ਡਾਕਟਰ ਵਾਂਗ ਹੈ ਜੋ ਕੰਮ ਦੀ ਸ਼ੁਰੂਆਤ ਨੋਵੋਕੈਟ ਨਾਲ ਕਰਦਾ ਹੈ। ਮਰੀਜ਼ ਦਾ ਦੰਦ ਤਾਂ ਜ਼ਰੂਰ ਕੱਢਿਆ ਜਾਂਦਾ ਹੈ, ਪਰ ਨੋਵੋਕੈਟ ਦੇ ਕਾਰਨ ਉਸ ਨੂੰ ਦਰਦ ਦਾ ਅਹਿਸਾਸ ਨਹੀਂ ਹੁੰਦਾ। ਇਸ ਲਈ ਹਰ ਇੱਕ ਲੀਡਰ ਨੂੰ ਇਸ ਸਿਧਾਂਤ ਦਾ ਪਾਲਣ ਕਰਨਾ ਚਾਹੀਦਾ ਹੈ। ਸਿਧਾਂਤ ਪਹਿਲਾ, ਹਮੇਸ਼ਾ ਹੀ ਆਪਣੀ ਗੱਲ ਦੀ ਸ਼ੁਰੂਆਤ ਸੱਚੀ ਪ੍ਰਸ਼ੰਸਾ ਨਾਲ ਕਰੋ। ਇਹ ਅਧਿਆਇ ਇੱਥੇ ਹੀ ਸਮਾਪਤ ਹੁੰਦਾ ਹੈ। ਕੱਲ੍ਹ ਪੜਾਂਗੇ ਆਪਾਂ ਅਗਲਾ ਅਧਿਆਇ। ਮੇਰੀ ਤੁਹਾਡੇ ਅੱਗੇ ਬੇਨਤੀ ਹੈ ਕਿ ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ।